ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸੁਬਾਹ ਸੁਬਾਹ ਸਭ ਤੋਂ ਉੱਠਣ ਤੋਂ ਪਹਿਲਾਂ ਆਪਾਂ ਦਵਾਉਣੇ ਆਪਣੇ ਜਾਨਵਰਾਂ ਨੂੰ ਗੇੜਾ। ਤੇ ਉਹਨਾਂ ਨੂੰ ਦਵਾਉਣਾ ਸੁਬਾਹ ਸੁਬਾਹ ਗੇੜਾ। ਤੇ ਕੱਲ੍ਹ ਆਪਾਂ ਲਾ ਦਿੱਤਾ ਮੱਕੀ ਨੂੰ ਪਾਣੀ, ਰਾਤ ਲਾਈਟ ਆਈ ਵੀ ਸੀ, ਸਾਰੀ ਮੱਕੀ ਫੁੱਲ ਕਰਤੀ ਉੱਤੋਂ ਦੀ। ਪਾਣੀ ਮੰਗ ਰਹੀ ਸੀ, ਲਗਭਗ 20-25 ਕੁ ਦਿਨਾਂ, 20 ਕੁ ਦਿਨਾਂ ਤੱਕ ਸਾਈਲੇਜ ਪਊ ਇਹਦਾ, ਓਨੇ ਦਿਨ ਖੜੂ। ਇੰਨਾ ਥਾਂ ਵੱਢ ਲਿਆ ਆਪਾਂ ਇਹਨੂੰ। ਇਹ ਮਤਲਬ ਵਿੱਘਾ ਡੂਢ ਵਿੱਘੇ ਦੇ ਨੇੜੇ ਤੇੜੇ ਆਪਾਂ ਪਸ਼ੂ ਨੂੰ ਉਜਾੜਤਾ। ਕੱਲਾ ਹਰਾ ਹਰਾ ਹੁਣ ਸਾਈਲੇਜ ਆ, ਮੱਕੀ ਜਿਹਦਾ ਸਾਈਲੇਜ ਪਾਉਣਾ। ਤੇ ਇੰਨਾ ਫਿਰ ਆ ਵਾ ਤੇ ਉੱਧਰ ਆ ਕੁਛ। ਤੇ ਉਹ ਦੇਖੋ ਨੂਰ ਪੂਰੀ ਖੇਡਦੀ ਆ। ਇਹ ਉਹ ਵੱਜੀ ਉਹਦੀ ਮਾਂ ਲਵੇ ਆਪਣੀ ਨੂਰ ਸਟੈਫੀ। ਓਏ, ਦੰਦੀ ਵੱਢਦੀ ਆ ਓਏ। ਆ ਜੋਬਨ। ਸਭ ਤੋਂ ਪਹਿਲਾਂ ਆਪਾਂ ਉੱਠ ਕੇ ਇਹਨਾਂ ਨੂੰ ਦਵਾਉਣਾ ਗੇੜਾ, ਵਾਕ ਕਰਾ ਲਿਆਉਂਦੇ ਹਾਂ। ਫੇਰ ਆਪਾਂ ਬੰਨ੍ਹਦੇ ਨਵ੍ਹਾਉਣੇ ਆ ਪਸ਼ੂ, ਤੇ ਪਸ਼ੂ ਨਵ੍ਹਾ ਕੇ ਉਹਨਾਂ ਨੂੰ ਬੰਨ੍ਹਦੇ ਆ ਬਾਹਰ। ਚਲੋ ਮਿਲਦੇ ਹਾਂ ਤੁਹਾਨੂੰ। ਤੇ ਉਹ ਤੋਂ ਬਾਅਦ ਟੋਆ ਪੱਟਣ ਵਾਲਾ ਆ ਗਿਆ ਬਾਈ, ਤੇ ਜਿਹਨੂੰ ਆਪਾਂ ਦੱਸਿਆ ਵੀ ਆਪਾਂ ਇੱਥੋਂ ਇੱਥੋਂ ਇੰਨੀ ਚੌੜਾਈ ਰੱਖਣੀ ਆ ਟੋਏ ਦੀ ਤੇ ਇੰਨੀ ਲੰਬਾਈ ਰੱਖਣੀ ਹੈਗੀ, ਤੇ ਉਸਨੇ ਕਰਤਾ ਇਹਦਾ ਟੋਆ ਪੱਟਣਾ ਸਟਾਰਟ। ਤੇ ਮਤਲਬ ਇਹ ਆਪਣਾ ਜਾਂਦਾ ਭੋਲਾ, ਇਹਨੇ ਵੱਢਿਆ ਸੁਬਾਹ ਸੁਬਾਹ ਹਰਾ। ਤੇ ਜਿਹੜੇ ਟਾਂਡੇ ਖਿੰਡੇ ਹੋਏ ਸੀ ਉਹ ਇਕੱਠੇ ਕਰਕੇ ਨੇ ਇਹ ਤੋਂ ਬਾਅਦ ਇਹ ਅੰਦਰ ਸਿੱਟ ਦਿੰਦਾ ਪੱਠੇ ਆਪਣੇ। ਹਾਂਜੀ, ਆਪਾਂ ਅੱਜ ਮੱਕੀ ਵਾਲੇ ਅਚਾਰ ਦਾ ਟੋਆ ਪੱਟਿਆ, ਘਰ ਦੇ ਬੈਕ ਸਾਈਡ ਹੀ ਪੱਟਿਆ ਗਾ। ਤੇ ਇਹ 3 ਕਰਮਾਂ ਦਾ ਹੈਗਾ, ਚੌੜਾ ਲਗਭਗ 14.5 ਫੁੱਟ ਤੇ 7 ਕਰਮਾ ਹੈਗਾ ਲੰਮਾ। ਇਹ ਚੌੜਾ ਵੀ ਬਾਈ ਆਪਾਂ ਨੂੰ ਤਾਂ ਪੱਟਣਾ ਪੈ ਗਿਆ ਕਿਉਂਕਿ ਆਪਣੇ ਮੂਹਰੇ ਜਗ੍ਹਾ ਘੱਟ ਗਈ ਸੀ ਥੋੜ੍ਹੀਆਂ, ਫਿਰ ਟਰਾਲੀਆਂ ਟਰੂਲੀਆਂ ਬੈਕ ਲੱਗਣ 'ਚ ਔਖਾ ਕਰਦੀਆਂ, ਇਸ ਲਈ ਚੌੜਾ ਪੱਟਣਾ ਪੈ ਗਿਆ। ਨਹੀਂ ਆਪਾਂ 10 ਕੁ ਫੁੱਟ ਹੀ ਚੌੜਾ ਪੱਟਣਾ ਸੀ ਟੋਆ ਦਾ। ਤੇ ਇਹ ਮਤਲਬ ਧਰਤੀ ਦੇ ਲੈਵਲ ਨਾਲੋਂ, ਜਿਹੜਾ ਵਾਹਣ ਦਾ ਲੈਵਲ ਹੈ ਇਹਦਾ, ਉਹਦੇ ਨਾਲੋਂ 1 ਫੁੱਟ ਡੂੰਘਾ ਪੱਟਿਆ ਗਾ। ਜ਼ਿਆਦਾ ਡੂੰਘਾ ਨਹੀਂ ਕੀਤਾ ਆਪਾਂ। ਜੇ ਜ਼ਿਆਦਾ ਡੂੰਘਾ ਕਰ ਲੈਂਦੇ ਤਾਂ ਫਿਰ ਅਚਾਰ ਕੱਢਣ 'ਚ ਵੀ ਦਿੱਕਤ ਆਉਂਦੀ ਹੈਗੀ, ਤੇ ਬੈਕ ਸਾਈਡ ਤੋਂ ਆਪਾਂ ਦੱਬਦੇ ਹਾਂ, ਉੱਚਾ ਚਲਾ ਜਾਂਦਾ ਗਾ, ਜਿਹਦੇ ਕਾਰਨ ਅਚਾਰ ਅੱਧਾ ਹੀ ਪੱਟਿਆ ਜਾਂਦਾ ਗਾ, ਤੇ ਜਿਹੜਾ ਅਚਾਰ ਅੱਧਾ ਰਹਿ ਜਾਂਦਾ ਉਹ ਵੀ ਖਰਾਬ ਹੋ ਜਾਂਦਾ ਗਾ। ਜਿਹਦੇ ਕਾਰਨ ਹੁਣ ਆਪਾਂ ਮਤਲਬ ਚੌੜਾਈ ਵੀ 3 ਕਰਮਾਂ ਦੇ ਏੜ ਤੇੜ ਰੱਖੀ ਆ ਤੇ ਲੰਬਾਈ ਰੱਖੀ ਆ 7 ਕਰਮਾਂ। ਊਂ ਤਾਂ ਆਪਾਂ 2 ਕਰਮਾਂ ਰੱਖਣੀ ਸੀ ਬਈ ਚੌੜਾਈ, ਉਹ ਤਾਂ ਜਗ੍ਹਾ ਘਟਣ ਕਰਕੇ ਆਪਾਂ ਨੂੰ ਵਧਾਉਣੀ ਪੈ ਗਈ। ਤੇ ਇਹ ਆਪਾਂ ਟੋਆ ਰੱਖਿਆ ਜਿਹੜਾ, ਇਹ ਬੈਕ ਸਾਈਡ ਤੋਂ ਉੱਚਾ ਰੱਖਿਆ ਹੈਗਾ। ਪਿਛਲੀ ਵਾਰ ਆਪਣਾ ਬੈਕ ਸਾਈਡ ਤੋਂ ਨੀਵਾਂ ਸੀ ਟੋਆ, ਜਿਹਦੇ ਕਾਰਨ ਜਿਹੜਾ ਪਾਣੀ ਮੀਂਹ ਕਣੀ ਜਦੋਂ ਪੈਂਦਾ ਸੀ, ਉਹ ਸਾਰਾ ਪਾਣੀ ਮੂਹਰੋਂ ਢਲ ਕੇ ਮਗਰ ਮਤਲਬ ਅਚਾਰ ਦੇ ਵਿੱਚ ਲੱਗ ਜਾਂਦਾ ਵੀ ਅਚਾਰ ਨੂੰ ਖਰਾਬ ਤਾਂ ਕੀ ਹੋਣਾ ਅਚਾਰ ਨੇ, ਕਿਉਂਕਿ ਲਤੜਾਈ ਵਧੀਆ ਹੁੰਦੀ ਆ ਜਿਹੜਾ ਆਪਾਂ ਦੱਬਦੇ ਹਾਂ ਉੱਤੋਂ। ਤੇ ਪਰ ਉਹ 'ਚੋਂ ਫਿਰ ਵੀ ਜਿਹੜਾ 6-6, 7-7 ਇੰਚ ਅਚਾਰ ਹੁੰਦਾ ਸੀ, ਉਹ ਸਮੈਲ ਆਉਣ ਲੱਗ ਜਾਂਦੀ ਥੋੜ੍ਹੀ ਥੋੜ੍ਹੀ, ਮਤਲਬ ਹੌਂਕ ਜਿਹੀ ਵਾਂਗੂ। ਤੇ ਜਿਹਦੇ ਕਾਰਨ ਐਤਕੀ ਆਪਾਂ ਮਤਲਬ ਮਗਰਲੀ ਸਾਈਡ ਉੱਚਾ ਰੱਖਿਆ ਤੇ ਜਿਹੜਾ ਫਰੰਟ ਸਾਈਡ ਆ ਗਈ, ਉਹ ਨੀਵੀਂ ਰੱਖੀ ਹੈਗੀ। ਤੇ ਬਾਕੀ ਆਹ ਆਪਣਾ ਟੋਆ, ਬਾਕੀ ਤੁਸੀਂ ਦੇਖ ਲਓ, ਇਹ ਅੱਜ JCB ਨਾਲ ਪਟਾਇਆ ਗਾ। ਇਹ ਸਾਈਡਾਂ ਤੋਂ ਮਤਲਬ ਉਹ ਤਾਂ ਕਹਿੰਦਾ ਸੀ ਜਿਹੜਾ JCB ਵਾਲਾ ਬਾਈ ਸੀ ਵੀ ਦੱਬ ਦੇ ਇਹਨੂੰ, ਪਰ ਇਹ ਆਪਾਂ ਕਹੀਆਂ ਨਾਲ ਦੱਬਾਂਗੇ। ਜਿਹੜਾ ਉਹ ਦੱਬਦਾ, ਉਹਦੇ ਨਾਲ ਪ੍ਰੈਸ ਹੋ ਕੇ ਸਾਈਡਾਂ ਨੂੰ ਮਿੱਟੀ ਜ਼ਿਆਦਾ ਢਲ ਜਾਂਦੀ ਹੈਗੀ। ਤੇ ਆਹ ਜਿਵੇਂ ਹੰਪ ਜਿਹੇ ਬਣੇ ਨੇ, ਇਹ ਆਪਾਂ ਕਰਾਹ ਨਾਲ ਕੱਲ੍ਹ ਨੂੰ ਕਰਾਂਗੇ ਸੈੱਟ। ਸਾਰਾ ਟੋਆ ਮਤਲਬ ਆਪਾਂ ਕੱਲ੍ਹ ਨੂੰ ਤਿਆਰ ਕਰ ਦੇਣਾ ਇਹ। ਇਹ ਜਿਹੜਾ ਮੈਂ ਬੈਕ ਸਾਈਡ ਆਪਣੇ ਘਰ ਦੇ ਹਰਾ ਸੀ, ਉਧਰਲੀ ਸਾਈਡ ਹੀ ਪੱਟਿਆ ਟੋਆ ਆਪਾਂ। ਤੇ ਬਸ ਆਪਾਂ ਹੁਣ ਮਤਲਬ 5-7 ਕੁ ਦਿਨਾਂ ਤੱਕ ਅਚਾਰ ਪਾਵਾਂਗੇ ਮੱਕੀ ਦਾ, ਲਗਭਗ ਵੀ ਅੰਦਾਜ਼ਾ 4-5 ਤਰੀਕ ਦੇ ਏੜ ਤੇੜ। 4-5 ਤੋਂ ਜੇ ਪਹਿਲਾਂ ਮਸ਼ੀਨ ਮਿਲ ਗਈ ਤਾਂ ਪਹਿਲਾਂ ਪਾ ਦਾਂਗੇ, ਉਹ ਮਸ਼ੀਨ ਵਾਲਾ ਤਾਂ ਕਹਿੰਦਾ ਵੀ 27-28 ਨੂੰ ਪਾ ਦਾਂਗੇ ਅਚਾਰ। ਪਰ ਆਪਾਂ ਨੂੰ ਐਂ ਆ ਵੀ ਆਪਾਂ 90 ਦਿਨਾਂ ਦੀ, 90 ਤੋਂ 92 ਦਿਨਾਂ ਦੀ ਮੱਕੀ ਦਾ ਅਚਾਰ ਪਾਈਏ, ਵੀ ਜਿਹਦੇ ਕਾਰਨ ਅਚਾਰ ਦੀ ਕੁਆਲਿਟੀ ਵੀ ਵਧੀਆ ਬਣੇ। ਤੇ ਆਪਾਂ ਇਕੱਲੇ ਪੱਠਿਆਂ ਦੇ ਤੌਰ ਤੇ ਨਹੀਂ ਵਰਤਣਾ ਬਈ ਇਹ ਅਚਾਰ, ਆਪਾਂ ਅਚਾਰ ਨੂੰ ਦਾਣੇ ਦਾ ਕੰਮ ਵੀ ਅਚਾਰ ਤੋਂ ਲੈਣਾ। ਮਤਲਬ ਆਪਾਂ ਦਾਣੇ ਦਾ ਖਰਚਾ 10% ਹੀ ਕਰ ਦੇਣਾ ਜਿੱਦਣ ਆਪਾਂ ਅਚਾਰ ਪਾਉਣ ਲੱਗ ਗਏ ਪਸ਼ੂਆਂ ਨੂੰ, ਕਿਉਂਕਿ ਆਪਾਂ ਨਾ ਤਾਂ ਕੋਈ ਇਹਦੇ ਵਿੱਚ ਛੱਲੀ ਦੀ ਤੜਾਈ ਕਰਨੀ ਹੈਗੀ, ਤੇ ਕੁਛ ਆਪਾਂ ਮੱਕੀ ਜਿਹੜੀ ਆ ਇਹ ਚੜ੍ਹਾ ਕੇ ਪਾਵਾਂਗੇ ਅਚਾਰ ਇਹਦਾ, ਮਤਲਬ ਜਦੋਂ ਵਧੀਆ ਦਾਣੇ ਬਣ ਗਏ ਮੱਕੀ 'ਚ ਆਪਾਂ ਉਹਦੀ ਅਚਾਰ ਪਾਵਾਂਗੇ। ਤੇ ਵਿੱਚ ਵੀਰ ਕਹਿੰਦੇ ਨੇ ਵੀ ਜ਼ਿਆਦਾ ਜਦੋਂ ਅਚਾਰ ਚੜ੍ਹ ਜਾਂਦਾ ਗਾ ਆਪਣਾ ਮੱਕੀ ਦਾਣਾ, ਵੀ ਮੱਝਾਂ ਗੋਬਰ ਰਾਹੀਂ ਕੱਢਣ ਲੱਗ ਜਾਂਦੀਆਂ ਨੇ ਦਾਣੇ। ਪਿਛਲੀ ਵਾਰ ਬਈ ਆਪਾਂ 95 ਤੋਂ 97 ਦਿਨਾਂ ਦੇ ਵਿੱਚ ਵਿੱਚ ਅਚਾਰ ਪਾਇਆ ਸੀ ਮੱਕੀ ਦਾ, ਮਤਲਬ ਦਾਣਾ ਕੱਲਾ ਕੱਲਾ ਦਾਣਾ ਹੀ ਖੜ੍ਹਾ ਸੀ, ਕਰੱਸ਼ ਹੋਇਆ ਸੀ ਪਰ ਵਿਚਾਲੋਂ ਕੱਟਿਆ ਗਿਆ ਸੀ ਉਹ ਦਾਣਾ, ਪੂਰੇ ਦਾਣੇ ਦਾ ਦਾਣਾ ਖੜ੍ਹਾ ਸੀ। ਤੇ ਪਰ ਆਪਣੇ ਹੈਗੇ ਸੀ 4 ਕੁ ਵਿੱਘੇ, ਪਰ ਉਹ ਜਿੰਨਾ ਕੁ ਅਚਾਰ ਸੀ ਬਈ ਉਹਨੇ ਰਿਜ਼ਲਟ ਬਹੁਤ ਵਧੀਆ ਦਿਖਾਇਆ ਆਪਣੇ ਪਸ਼ੂਆਂ ਨੂੰ, ਇੱਕ ਨੰਬਰ ਰਿਜ਼ਲਟ ਸੀ ਉਹਦਾ ਪੂਰਾ। ਤੇ ਪਸ਼ੂ ਰਾਜੀ ਵੀ ਵਧੀਆ ਹੋਏ ਤੇ ਉਹਦੇ ਨਾਲ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ। ਜਿਵੇਂ ਆਪਾਂ ਪਸ਼ੂਆਂ ਨੂੰ ਕੱਚਾ ਦਾਣੇ ਵਾਲਾ ਅਚਾਰ ਪਾਉਣ ਲੱਗ ਜਾਂਦੇ ਹਾਂ, ਪਸ਼ੂ ਰਿਪੀਟਰ ਹੋਣ ਲੱਗ ਜਾਂਦੇ ਨੇ ਤੇ ਉਹ ਪਸ਼ੂਆਂ ਨੂੰ ਕੋਈ ਫਰਕ ਵੀ ਨਹੀਂ ਦਿਖਾਉਂਦਾ ਹੈਗਾ। ਇਹਦੇ ਨਾਲੋਂ ਬਾਈ ਆਪਾਂ ਇੱਕ ਦੋ ਦਿਨ ਖੜ੍ਹ ਕੇ ਪਾਈਏ ਅਚਾਰ, ਉਹ ਬੈਟਰ ਹੈਗਾ। ਤੇ ਚਲੋ ਮਿਲਦੇ ਹਾਂ ਤੁਹਾਨੂੰ ਜਿੱਦਣ ਆਪਾਂ ਅਚਾਰ ਪਾਵਾਂਗੇ, ਉਹਦੀ ਵੀਡੀਓ ਵੀ ਸ਼ੇਅਰ ਕਰਾਂਗੇ ਨਾਲ ਤੁਹਾਡੇ। ਤੇ ਅੱਜ ਦੀ ਵੀਡੀਓ ਆਪਣੀ ਇੱਥੇ ਹੀ ਖਤਮ ਆ ਗਈ ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਤੇ ਬਾਕੀ ਟੋਆ ਦੱਸੋ ਆਪਣਾ ਸਹੀ ਪੱਟਿਆ ਗਿਆ ਜਾਂ ਨਾ। ਤੇ ਬਾਕੀ ਆਪਣੀ ਮੱਕੀ ਦੇਖੋ ਵੀ ਕਿਵੇਂ ਆ ਗਈ। ਚਲੋ ਜੀ, ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ। ਚਲੋ ਠੀਕ ਹੈ ਜੀ, ਧੰਨਵਾਦ ਜੀ।